ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਯਾਤਰਾ ਕਰਦੇ ਕਰਦੇ ਗੁਰੂ ਛੇਤਰ ਤੀਰਥ ਵਿਖੇ ਪਹੁੰਚੇ ਜਿਸ ਜਗ੍ਹਾ ਤੇ ਕਿਸੇ ਸਮੇਂ ਮਹਾ ਭਾਰਤ ਦਾ ਜੁਦ੍ਹ ਹੋਇਆ ਸੀ ਉਸ ਦਿਨ ਉਥੇ ਸੂਰਜ ਗ੍ਰਹਿਣ ਲੱਗਾ ਹੋਇਆ ਸੀ ਜਿਸ ਕਰਕੇ ਉਥੇ ਬਹੁਤ ਸਾਰੇ ਲੋਕ ਇਸ਼ਨਾਨ ਕਰਨ ਲਈ ਦੂਰ ਨੇੜੇ ਤੋਂ ਆ ਰਹੇ ਸਨ ਤੇ ਸਾਰੇ ਪਾਸੇ ਗ੍ਰਹਿਣ ਲੱਗਣ ਦੀ ਉੜੀਖ ਹੋ ਰਹੀ ਸੀ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਇੱਕ ਖਾਲੀ ਥਾਂ ਵੇਖ ਕੇ ਇੱਕ ਪਾਸੇ ਹੋ ਕੇ ਬੈਠ ਗਏ ਤੇ ਵੇਖਣ ਲੱਗੇ ਕਿ ਅਮੀਰ ਲੋਕ ਆਪਣੇ ਪਾਪਾਂ ਨੂੰ ਦੂਰ ਕਰਨ ਵਾਸਤੇ ਮਗਧਿਆਂ ਨੂੰ ਦਾਨ ਦੇ ਰਹੇ ਸਨ ਕਿਉਂਕਿ ਇਹ ਪਰਮ ਬਣਿਆ ਹੋਇਆ ਸੀ ਕਿ ਜੇਕਰ ਕੋਈ ਗ੍ਰਹਿਣ ਲੱਗਣ ਸਮੇਂ ਦਰਿਆ ਵਿੱਚ સ્ਨਾਣ ਕਰੇ ਤੇ ਦਾਨ ਕਰੇ ਤੇ ਉਸ ਦੇ ਸਾਰੇ ਪਾਪ ਧੋਤੇ ਜਾਂਦੇ ਹਨ ਆਪਣੇ ਪਾਪਾਂ ਨੂੰ ਧੋਣ ਵਾਸਤੇ ਉਹ ਵੀ ਅਮੀਰ ਲੋਕ ਦਾਨ ਦੇ ਰਹੇ ਸਨ ਜਿਨ੍ਹਾਂ ਕਦੇ ਵੀ ਕਿਸੇ ਗਰੀਬ ਦਾ ਭਲਾ ਨਹੀਂ ਸੀ ਕੀਤਾ ਤੇ ਗੁਰੂ ਨਾਨਕ ਦੇਵ ਜੀ ਇੱਕ ਪਾਸੇ ਬੈਠ ਕੇ ਇਹ ਸਭ ਤਮਾਸ਼ਾ ਵੇਖ ਰਹੇ ਸਨ ਕਿ ਹਾਂਸੀ ਦੇ ਰਾਜਾ ਜਨਕ ਕੁਮਾਰ ਨੇ ਗੁਰੂ ਜੀ ਦੇ ਸਾਹਮਣੇ ਇੱਕ ਮਿਰਗ ਰੱਖ ਕੇ ਬੇਨਤੀ ਕੀਤੀ ਕਿ ਭਗਤ ਜੀ ਮੇਰੇ ਪਾਸ ਇਸ ਵੇਲੇ ਦਾਨ ਕਰਨ ਵਾਸਤੇ ਸਿਰਫ ਇਹ ਮਿਰਗ ਹੀ ਹੈ ਜਿਸਤਾ ਮੈਂ ਰਸਤੇ ਵਿੱਚ ਸ਼ਿਕਾਰ ਕੀਤਾ ਸੀ ਕਿਰਪਾ ਕਰਕੇ ਮੇਰੇ ਦਾਨ ਨੂੰ ਸਵੀਕਾਰ ਕਰੋ ਗੁਰੂ ਜੀ ਨੇ ਉਸੰਮ੍ਰਿਗ ਨੂੰ ਸਵੀਕਾਰ ਕਰ ਲਿਆ ਤੇ ਭਾਈ ਮਰਦਾਨੇ ਨੂੰ ਕਿਹਾ ਕਿ ਇਸ ਮ੍ਰਿਗ ਨੂੰ ਅੱਗ ਉੱਪਰ ਪਕਾਣ ਲਈ ਰੱਖ ਦੇ ਤਾਂ ਭਾਈ ਮਰਦਾਨੇ ਨੇ ਉਸ ਮ੍ਰਿਗ ਨੂੰ ਅੱਗ ਉੱਪਰ ਪਕਾਣ ਲਈ ਰੱਖ ਦਿੱਤਾ ਅੱਗ ਦੇ ਧੂਏ ਨੂੰ ਵੇਖ ਕੇ ਬ੍ਰਹਮਣ ਭੱਜੇ-ਭੱਜੇ ਗੁਰੂ ਜੀ ਦੇ ਪਾਸ ਆਏ ਅਤੇ ਕਹਿਣ ਲੱਗੇ ਕਿ ਇਸ ਸ਼ੁਭ ਸਮੇਂ ਤੇ ਕੋਈ ਵੀ ਅੱਗ ਨਹੀਂ ਜਲਾ ਸਕਦਾ ਕਿਉਂਕਿ ਅੱਜ ਦੇ ਸਮੇਂ ਅੱਗ ਜਲੋਣਾ ਬਹੁਤ ਵੱਡਾ ਪਾਪ ਹੈ ਤੇ ਅੱਜ ਕੋਈ ਵੀ ਚੀਜ਼ ਪਕਾਈ ਨਹੀਂ ਜਾ ਸਕਦੀ ਸਿਰਫ ਦਾਨ ਪੁੰਨ ਹੀ ਕੀਤਾ ਜਾ ਸਕਦਾ ਹੈ ਨਾਨੂ ਬ੍ਰਹਮਣ ਭਾਈ ਮਰਦਾਨੇ ਤੋਂ ਪੁੱਛਣ ਲੱਗਾ ਕਿ ਇਸ ਪਤੀਲੇ ਵਿੱਚ ਕੀ ਧਰਿਆ ਹੋਇਆ ਹੈ ਤਾਂ ਭਾਈ ਮਰਦਾਨੇ ਨੇ ਉੱਤਰ ਵਿੱਚ ਕਿਹਾ ਕਿ ਇਸ ਪਤੀਲੇ ਵਿੱਚ ਮ੍ਰਿਗ ਦਾ ਮਾਸ ਧਰਿਆ ਹੋਇਆ ਹੈ ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਨਾਨੂ ਬ੍ਰਹਮਣ ਹੋਰ ਵੀ ਤੜਫ ਉੱਠਿਆ ਤੇ ਰੋਲਾ ਪਾਉਣ ਲੱਗ ਪਿਆ ਗੁਰੂ ਜੀ ਨੇ ਉਹਨਾਂ ਰੋਲਾ ਪਾਉਣ ਵਾਲੇ ਬ੍ਰਹਮਣਾਂ ਨੂੰ ਸਮਝਾਇਆ ਕਿ ਪੇਟ ਦੀ ਭੁੱਖ ਨੂੰ ਦੂਰ ਕਰਨ ਲਈ ਕੁਝ ਵੀ ਪਕਾਉਣਾ ਪਾਪ ਨਹੀਂ ਹੈ ਬਲਕਿ ਝੂਠ ਬੋਲ ਕੇ ਨਾ ਸਮਝ ਲੋਕਾਂ ਨੂੰ ਲੁੱਟਣਾ ਪਾਪ ਹੈ ਤੁਸੀਂ ਦੱਸੋ ਜੇਕਰ ਇੱਕ ਪਾਪੀ ਤੁਹਾਡੇ ਵਰਗੇ ਦੂਸਰੇ ਪਾਪੀਆਂ ਨੂੰ ਦਾਨ ਦੇਵੇਗਾ ਤਾਂ ਉਸਦੇ ਪਾਪ ਕਿਵੇਂ ਦੂਰ ਹੋ ਸਕਦੇ ਹਨ ਤੁਸੀਂ ਇਹਨਾਂ ਦਾ ਪਾਪ ਦੂਰ ਕਰਨ ਦਾ ਇਹਨਾਂ ਕੋਲੋਂ ਦਾਨ ਲੈ ਰਹੇ ਹੋ ਤੇ ਤੁਹਾਨੂੰ ਇਹ ਵੀ ਨਹੀਂ ਪਤਾ ਕਿ మాਸ ਕੀ ਹੈ ਸੁਣੋ ਸਾਡਾ ਪੂਰਾ ਸਰੀਰ మాਸ ਨਾਲ ਹੀ ਬਣਿਆ ਹੋਇਆ ਹੈ మాਸ మాਸ ਨੂੰ ਹੀ ਖਾਂਦਾ ਹੈ మాਸ మాਸ ਨੂੰ ਹੀ ਵਿਆਕੇ ਕਰ ਵਿੱਚ ਲਿਆਉਂਦਾ ਹੈ ਤੇ మాਸ మాਸ ਨੂੰ ਹੀ ਜਨਮ ਦਿੰਦਾ ਹੈ ਤੁਹਾਡੇ ਵਰਗੇ ਬੇਸਮਝ ਲੋਕਾਂ ਨੂੰ ਇਹ ਸਮਝ ਨਹੀਂ ਕਿ ਸਾਗ ਵੀ ਇੱਕ మాਸ ਹੁੰਦਾ ਹੈ ਦੁੱਧ ਦਹੀਂ ਅਤੇ ਪਾਣੀ ਵਿੱਚ ਅਣਗਿਣਤ ਜੀਵ ਹੁੰਦੇ ਹਨ ਜੇਕਰ ਜੀਵਾਂ ਨੂੰ ਮਾਰਨਾ ਅਤੇ ਖਾਣਾ ਪਾਪ ਹੈ ਤਾ ਫਿਰ ਇਸ ਪਾਪ ਤੋਂ ਕੋਈ ਨਹੀਂ ਬਚ ਸਕਦਾ ਗੁਰੂ ਜੀ ਨੇ ਬ੍ਰਹਮਣਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਨਾ ਤਾਂ ਮਾਸ ਖਾਣ ਵਾਲਾ ਪਾਪੀ ਹੈ ਤੇ ਨਾ ਹੀ ਮਾਸ ਨਾ ਖਾਣ ਵਾਲਾ ਪੁੰਨੀ ਹੈ ਪਾਪੀ ਤਾਂ ਉਹ ਹੁੰਦਾ ਹੈ ਜਿਹੜੇ ਭੈੜੇ ਕੰਮ ਕਰਦਾ ਹੈ ਗਰੀਬਾਂ ਦਾ ਲਹੂ ਪੀਂਦਾ ਹੈ ਤੇ ਮਾੜਿਆਂ ਨਾਲ ਧੱਕਾ ਕਰਦਾ ਹੈ ਤੇ ਪੁੰਨੀ ਉਹ ਹੁੰਦਾ ਹੈ ਜੋ ਦੂਸਰੇ ਦਾ ਭਲਾ ਕਰਦਾ ਹੈ ਤੇ ਕਿਸੇ ਦਾ ਵੀ ਦਿਲ ਨਹੀਂ ਦੁਖਾਉਂਦਾ ਗੁਰੂ ਜੀ ਦੇ ਮੂੰਹੋਂ ਨਿਕਲੇ ਇਹਨਾਂ ਬਚਨਾਂ ਦਾ ਅਸਰ ਕੋਲ ਖੜੇ ਸਾਰੇ ਹੀ ਬ੍ਰਹਮਣਾਂ ਤੇ ਪਿਆ ਤੇ ਨਾਨੂ ਬ੍ਰਹਮਣ ਨੂੰ ਵੀ ਅਹਿਸਾਸ ਹੋ ਚੁਕਿਆ ਕਿ ਗੁਰੂ ਜੀ ਜੋ ਵੀ ਕਹਿ ਰਹੇ ਸਨ ਉਹ ਠੀਕ ਹੀ ਕਹਿ ਰਹੇ ਨੇ ਤੇ ਉਹ ਵੀ ਗੁਰੂ ਜੀ ਦੇ ਚਰਨਾਂ ਤੇ ਟੈ ਪਿਆ ਸਤਨਾਮ ਸ੍ਰੀ ਵਾਹਿਗੁਰੂ